ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਕਿਸੇ ਵਕਤ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵੱਡਾ ਨਾਮ ਸੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਹਰੇਕ ਵਰਕਰ ਇਹੀ ਚਾਹੁੰਦਾ ਸੀ ਕਿ ਪਾਰਟੀ ਬੁਲੰਦੀਆਂ ਤੇ ਪਹੁੰਚੇ। ਆਪ ਕੀ ਕਹਿਣਾ ਚਾਹੁੰਦੇ ਹੋ? ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤੁਸੀਂ ਕਾਫੀ ਸਾਲ ਕੰਮ ਕਰਿਆ ਤੇ ਹੁਣ ਨਵਾਂ ਗਠਨ ਹੋ ਚੁੱਕਿਆ ਹੈ, ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਤਾਂ ਇਹ ਕਹੋ।
ਅ, ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਪੰਜਾਬ ਦੇ ਔਰ ਸਿੱਖਾਂ ਦੇ ਹੱਕੀ ਮੰਗਾਂ ਦੇ ਲਈ ਹਮੇਸ਼ਾ ਜੂਝਦਾ ਆਇਆ ਹੈ ਔਰ ਹਮੇਸ਼ਾ ਪੰਜਾਬੀਆਂ ਦੀ ਔਰ ਸਿੱਖਾਂ ਦੀ ਗੱਲ ਕਰਦਾ ਆਇਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਨੇ ਆਦੇਸ਼ ਕੀ ਕੀਤਾ ਸੀ? ਉਹਨਾਂ ਨੇ ਇਹ ਕੀਤ- ਇਹ ਆਦੇਸ਼ ਕੀਤਾ ਸੀ ਕਿ ਜਿਹੜੀ ਅੱਜ ਦੀ ਲੀਡਰਸ਼ਿਪ ਹੈ ਇਹ ਨਕਾਰਾ ਹੋ ਚੁੱਕੀ ਹੈ, ਲੋਕਾਂ ਨੇ ਇਹਨੂੰ ਨਕਾਰਤਾ ਹੈ, ਲੀਡਰਸ਼ਿਪ ਚੇਂਜ ਹੋਣੀ ਚਾਹੀਦੀ ਹੈ।
ਵੱਡਾ ਇਕੱਠ ਹੈ ਜਿਹੜਾ ਮਾਜਰੀ ਦੇ ਵਿੱਚ ਹੋਇਆ ਸੀ ਪਿਛਲੇ ਦਿਨ ਕੁਝ ਪਹਿਲਾਂ, ਤੇ ਜਿਹੜੇ ਅਹ, ਸੁਖਬੀਰ ਬਾਦਲ ਦੇ ਧੜੇ ਸੀਗੇ ਉਹ ਕਹਿ ਰਹੇ ਕਿ ਵੀ ਡੇਢ ਸੌ ਬੰਦਾ ਸੀਗਾ, ਸੱਤਰ ਬੰਦੇ ਸੀਗੇ, ਦੋ ਸੌ ਬੰਦਾ ਸੀਗੇ, ਉਹਨਾਂ ਨੂੰ ਕੀ ਜਵਾਬ ਦੇਣਾ ਚਾਹੁੰਦੇ ਹੋ?
ਬੜੇ ਤਰੀਕੇ ਦੇ ਬੜੇ ਤਰੀਕੇ ਹੁੰਦੇ ਨੇ ਇਕੱਠ ਕਰਨ ਦੇ। ਸਰ- ਸਰਦਾਰ ਸੁਖਬੀਰ ਸਿੰਘ ਬਾਦਲ ਇਕੱਠ ਕਰਦਾ ਹੈ, ਉਹ ਅ, ਅਸੀਂ ਅਕਾਲੀ ਦਲ ਦੇ ਵਿੱਚ ਹੀ ਰਹੇ ਹਾਂ, ਸਾਨੂੰ ਪਤਾ ਉਹ ਇਕੱਠ ਕਿਵੇਂ ਕਰਦਾ ਸੀ।
ਧਾਕੜ ਸਪੀਚ ਦਿੱਤੀ ਸੀਗੀ ਅ, ਮਾਜਰੀ ਦੇ ਵਿੱਚ ਹੀ, ਤੇ ਉਹਦੇ ਵਿੱਚ ਕਾਫੀ ਵਿਵਾਦ ਵੀ ਹੋਇਆ ਸੀਗਾ ਜਦੋਂ ਤੁਸੀਂ ਕਿਹਾ ਵੀ ਵਰਮਾ ਸ਼ਰਮਾ ਨੂੰ ਜਿਹੜਾ ਹੈ ਉਹ ਪਾਰਟੀਆਂ ਦੇ ਵਿੱਚ ਨਹੀਂ ਲੈਣਾ ਚਾਹੀਦਾ। ਉਹ ਤੇ ਕੀ ਸਪਸ਼ਟ ਹੈ, ਕੀ ਸਟੈਂਡ ਹੈ ਉਸ ਤੇ ਅੱਜ ਵੀ?
ਦੇਖੋ,
ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਦੋਂ ਤੁਸੀਂ ਟੀਵੀ ਤੇ ਦੇਖਦੇ ਹੋ, ਕੋਈ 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 ਪਿੱਛੇ ਆਪਣੇ ਨਾਂ ਦੇ ਨਾਲ ਵਰਮਾ ਲਾਉਂਦਾ ਹੈ, ਕੋਈ ਸ਼ਰਮਾ ਲਾਉਂਦਾ ਹੈ, ਪਰ ਜਿਹੜੇ ਕੋਈ ਸਿੰਘ ਵੀ ਨੇ ਉਹ ਵੀ ਸਾਬਤ ਸੂਰਤ ਨਹੀਂ।
ਉਹ ਇਹ ਜਿਹੜਾ ਵਿਵਾਦ ਹੈ ਨਾ, ਇਹ ਕੁਝ ਲੋਕਾਂ ਨੇ ਬੇਲੋੜਾ ਵਿਵਾਦ ਜਿਹਨੂੰ ਆਪਾਂ ਕਹਿ ਦਈਏ ਉਹ ਸੀ।
ਕਿ ਅੱਜ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਔਰ ਸਾਰੇ ਇੱਥੇ ਕੋਈ ਸ਼ਰਮਾ ਨਹੀਂ, ਕੋਈ ਵਰਮਾ ਨਹੀਂ, ਜਿਨ੍ਹਾਂ ਨੇ ਅਕਾਲੀ ਦਲ ਦੀ ਜੋ ਜਿਹੜੀ ਦੁਰਦਸ਼ਾ ਕੀਤੀ ਹੈ।
ਸਰ, ਤੁਹਾਡੀ ਅ, ਪੂਰੀ ਟੀਮ ਗਠਨ ਹੋ ਜਾਂਦੀ ਹੈ, ਤੁਸੀਂ ਸੱਤਾ ਵੀ ਇਲੈਕਸ਼ਨ ਵੀ ਲੜਦੇ, ਸੱਤਾ 'ਚ ਵੀ ਆ ਜਾਂਦੇ ਆ, ਤੇ ਕੀ ਹਿੰਦੂ, ਮੁਸਲਮਾਨ ਅਤੇ ਈਸਾਈਆਂ ਲਈ ਵੀ ਕੁਝ ਕਰੋਗੇ? ਆਮ ਆਦਮੀ ਪਾਰਟੀ ਦੇ ਜਿਹੜੇ ਹੈ ਤਿੰਨ ਸਾਲ ਤੋਂ ਵੱਧ ਸਮਾਂ ਹੋ ਚੁੱਕਿਆ, ਉਹਨਾਂ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖੋ, ਕੇਵਲ ਸਰਕਾਰ ਦੀ ਵਿਰੋਧਤਾ ਕਰਨਾ ਦੂਸਰੇ ਪਾਰਟੀ ਦੇ ਲੀਡਰਾਂ ਦਾ ਕੰਮ ਨਹੀਂ ਹੁੰਦਾ। ਸੋ ਮੈਂ ਮਹਿਸੂਸ ਕਰਦਾ ਕਿ ਕੁਝ ਕੰਮ ਭਗਵੰਤ ਮਾਨ ਸਰਕਾਰ ਜਿਹੜੀ ਹੈ ਉਹ ਚੰਗੇ ਵੀ ਕਰ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। Punjab ਦੀ ਸਿਆਸਤ ਦੀ ਗੱਲ ਕਰੀਏ ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਕਿਸੇ ਵਕਤ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵੱਡਾ ਨਾਮ ਸੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਹਰੇਕ ਵਰਕਰ ਇਹੀ ਚਾਹੁੰਦਾ ਸੀ ਕਿ ਪਾਰਟੀ ਬੁਲੰਦੀਆਂ ਤੇ ਪਹੁੰਚੇ ਅਤੇ ਪਾਰਟੀ ਦਾ ਹੁਣ ਵੀ ਵਰਕਰ ਇਹੀ ਚਾਹੁੰਦਾ ਹੈ ਕਿ ਪਾਰਟੀ ਬੁਲੰਦੀਆਂ ਤੇ ਬਣੀ ਰਹੇ। ਪਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲੋਕ ਉਲਝ ਉਲਝ ਚੁੱਕੇ ਨੇ, ਕਿਉਂਕਿ ਲੋਕਾਂ ਦੇ ਮਨਾਂ ਵਿੱਚ ਇੱਕ ਵਹਿਮ ਹੈ ਕਿ ਆਖਰ ਉਹਨਾਂ ਦੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਕਿਹੜੀ ਹੈ, ਕਿਉਂਕਿ ਇੱਕ ਨਵੀਂ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਹੋ ਚੁੱਕਿਆ ਹੈ ਤੇ ਲਗਾਤਾਰ ਭਰਤੀ ਵੀ ਕੀਤੀ ਜਾ ਰਹੀ ਹੈ। ਪੱਚੀ ਲੱਖ ਤੋਂ ਵੱਧ ਭਰਤੀ ਵੀ ਹੋ ਚੁੱਕੀ ਹੈ। ਸਾਡੇ ਨਾਲ ਸੀਨੀਅਰ ਆਗੂ ਨੇ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੀ ਤੇ ਉਹਨਾਂ ਵੱਲੋਂ ਬੜੀ ਮਿਹਨਤ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਪਸੀਂਜਿਆ ਗਿਆ ਸੀ ਅਤੇ ਅੱਜ ਉਹ ਬੁਲੰਦੀਆਂ ਤੇ ਹੈ। ਸਾਡੇ ਨਾਲ ਗੁਰਬਿੰਦਰ ਡੂਮਛੇੜੀ ਸਾਹਿਬ ਨੇ। ਡੂਮਛੇੜੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤੁਸੀਂ ਕਾਫੀ ਸਾਲ ਕੰਮ ਕਰਿਆ ਤੇ ਹੁਣ ਨਵਾਂ ਗਠਨ ਹੋ ਚੁੱਕਿਆ ਹੈ, ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਤਾਂ ਇਹ ਕਹੋ।
ਗਠਨ ਤਾਂ ਨਹੀਂ ਜੀ ਅਜੇ ਹੋਇਆ ਅਰੁਣ ਜੀ, ਗਠਨ ਦੀ ਜਿਹੜੀ ਪ੍ਰਕਿਰਿਆ ਹੈ ਉਹ ਚੱਲ ਰਹੀ ਹੈ, ਭਰਤੀ ਸ਼ੁਰੂ ਕੀਤੀ ਹੋਈ ਹੈ ਔਰ ਸ਼੍ਰੀ ਅਕਾਲ ਤਖਤ ਦੇ ਆਦੇਸ਼ ਤੇ ਇਹ ਭਰਤੀ ਹੋ ਰਹੀ ਹੈ ਤੇ ਵੱਡਾ ਹੁੰਗਾਰਾ ਮਿਲ ਰਿਹਾ ਹੈ। ਸੋ ਦੋ ਢਾਈ ਮਹੀਨੇ ਤੱਕ ਤੁਸੀਂ ਇੱਕ ਨਵਾਂ ਸ਼੍ਰੋਮਣੀ ਅਕਾਲੀ ਦਲ ਦੇਖੋਗੇ, ਲੋਕਾਂ ਦੇ ਸਾਹਮਣੇ ਆਏਗਾ ਔਰ ਲੋਕ ਤੁਹਾਡੇ ਸਾਹਮਣੇ ਆਊਗਾ ਕਿ ਲੋਕ ਉਹਨੂੰ ਬਹੁਤ ਵੱਡਾ ਹੁੰਗਾਰਾ ਦੇਣਗੇ।
ਵਿਚਾਰਧਾਰਾ ਕੀ ਹੋਏਗੀ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ?
ਸ਼੍ਰੋਮਣੀ ਅਕਾਲੀ ਦਲ ਦੀ ਵਿਚਾਰਧਾਰਾ ਤਾਂ ਸ਼ੁਰੂ ਤੋਂ ਹੀ ਸਪਸ਼ਟ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਪੰਜਾਬ ਦੇ ਔਰ ਸਿੱਖਾਂ ਦੇ ਹੱਕੀ ਮੰਗਾਂ ਦੇ ਲਈ ਹਮੇਸ਼ਾ ਜੂਝਦਾ ਆਇਆ ਔਰ ਹਮੇਸ਼ਾ ਪੰਜਾਬੀਆਂ ਦੀ ਔਰ ਸਿੱਖਾਂ ਦੀ ਗੱਲ ਕਰਦਾ ਆਇਆ ਔਰ ਸਮੇਂ-ਸਮੇਂ 'ਤੇ ਕਦੇ ਵੀ ਕਦੇ ਬੇ ਪੰਜਾਬ ਦੇ ਨਾਲ ਕੋਈ ਵੀ ਬੇਇਨਸਾਫੀ ਹੋਈ ਹੈ ਉਹਦੇ ਖਿਲਾਫ ਲੜਦਾ ਆਇਆ।
ਕੀ ਇਹ ਵੀ ਮੰਨਿਆ ਜਾ ਸਕਦਾ ਕਿ ਜਦੋਂ ਪਾਰਟੀ ਦਾ ਤੁਹਾਡੀ ਵਧੀਆ ਵਿਸਤਾਰ ਹੋ ਗਿਆ ਤੇ ਸੁਖਬੀਰ ਬਾਦਲ ਜੇ ਕਹੇ ਵੀ ਉਹ ਤੁਹਾਡੀ ਪਾਰਟੀ 'ਚ ਆਉਣਾ ਚਾਹੁੰਦੇ ਆ, ਕਿ ਉਹਨਾਂ ਨੂੰ ਲੈ ਸਕਦੇ ਤੁਸੀਂ?
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਨੇ ਆਦੇਸ਼ ਕੀ ਕੀਤਾ ਸੀ? ਉਹਨਾਂ ਨੇ ਇਹ ਕੀ ਇਹ ਆਦੇਸ਼ ਕੀਤਾ ਸੀ ਕਿ ਜਿਹੜੀ ਅੱਜ ਦੀ ਲੀਡਰਸ਼ਿਪ ਹੈ ਇਹ ਨਕਾਰਾ ਹੋ ਚੁੱਕੀ ਹੈ, ਲੋਕਾਂ ਨੇ ਇਹਨੂੰ ਨਕਾਰਤਾ ਹੈ, ਲੀਡਰਸ਼ਿਪ ਚੇਂਜ ਆਉਣੀ ਚਾਹੀਦੀ ਹੈ। ਅਤੇ ਉਸ ਤੋਂ ਪਹਿਲਾਂ ਝੂੰਦਾ ਕਮੇਟੀ ਬਣੀ, ਉਹ ਸੁਖਬੀਰ ਸਿੰਘ ਬਾਦਲ ਜੀ ਨੇ ਬਣਾਈ। ਉਹਦੇ ਵਿੱਚ ਕਮੇਟੀ ਦੀ ਵੀ ਇਹੀ ਰਿਪੋਰਟ ਸੀ ਵੀ ਲੀਡਰਸ਼ਿਪ ਚੇਂਜ ਆਉਣੀ ਚਾਹੀਦੀ ਹੈ। ਅਤੇ ਜੇ ਉਹ ਲੀਡਰਸ਼ਿਪ ਤੋਂ ਪਾਸੇ ਹੋ ਜਾਂਦਾ ਹੈ, ਪ੍ਰਧਾਨਗੀ ਤੋਂ ਪਾਸੇ ਹੋ ਜਾਂਦੇ ਆ ਸੁਖਬੀਰ ਸਿੰਘ ਬਾਦਲ, ਅਤੇ ਅਕਾਲੀ ਦਲ ਦੇ ਵਿੱਚ ਰਹਿ ਕੇ ਕੰਮ ਕਰਦੇ ਆ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਇਸ ਗੱਲ 'ਤੇ। ਤਾਂ ਇਸ ਗੱਲ ਦਾ ਕਦ ਇਹ ਤਾਂ ਓਪਨ ਹੈ ਬਈ ਸਿਰਫ ਤੇ ਸਿਰਫ ਲੀਡਰਸ਼ਿਪ ਚੇਂਜ ਦੀ ਗੱਲ ਹੋਈ ਹੈ। ਅਕਾਲੀ ਦਲ ਦੀ ਜਿਹੜੀ ਪੁਨਰ ਸਰਜੀਤੀ ਹੈ ਔਰ ਇਹ ਲੋਕ ਚਾਹੁੰਦੇ ਨੇ, ਖਾਲੀ ਕੋਈ ਪਾਰਟੀ ਦੇ ਲੀਡਰ ਨਹੀਂ, ਇਹ ਲੋਕ ਚਾਹੁੰਦੇ ਨੇ ਵੀ ਇਹ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਤੋਂ ਪਾਸੇ ਹੋਵੇ।
ਡੂਮਛੇੜੀ ਸਾਹਿਬ, ਕੀ ਲੱਗਦਾ ਕਿ ਸੁਖਬੀਰ ਸਿੰਘ ਬਾਦਲ 'ਚ ਅਜਿਹੀ ਕੀ ਕਿਹੜੀ ਭੁੱਖ ਹੈ ਕਿ ਉਹਨਾਂ ਨੂੰ ਉਹ ਆਪ ਹੀ ਚਾਹੁੰਦੇ ਨੇ ਵੀ ਪ੍ਰਧਾਨ ਬਣਨ ਜਾਂ ਫਿਰ ਲੋਕ ਚਾਹੁੰਦੇ ਨੇ ਉਹ ਪ੍ਰਧਾਨ ਬਣਨ?
ਇਹ ਤਾਂ ਸੁਖਬੀਰ ਸਿੰਘ ਬਾਦਲ ਹੀ ਦੱਸ ਸਕਦੇ ਨੇ ਕਿਹੜੀ ਭੁੱਖ ਹੈ।
ਪਰ ਲੇਕਿਨ ਮੈਂ ਇਹ ਮਹਿਸੂਸ ਕਰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਸੋਚਣਾ ਚਾਹੀਦਾ ਕਿ ਪੰਜਾਬ ਦੇ ਲੋਕਾਂ ਨੇ ਉਹਨਾਂ ਦੇ ਪਿਤਾ ਜੀ ਨੂੰ ਪੰਜ ਵਾਰੀ ਮੁੱਖ ਮੰਤਰੀ ਬਣਾਇਆ, ਫਿਰ ਤਿੰਨ ਵਾਰੀ ਸਰਕਾਰ ਬਣਾਈ, ਹਜ਼ਾਰਾਂ ਕੁਰਬਾਨੀਆਂ ਹੋਈਆਂ, ਹਜ਼ਾਰਾਂ ਗ੍ਰਿਫਤਾਰੀਆਂ ਹੋਈਆਂ, ਨੌਜਵਾਨ ਸ਼ਹੀਦ ਹੋਏ, ਔਰ ਉਹਨਾਂ ਦਾ ਜਿਹੜਾ ਮੁੱਲ ਹੈ ਉਹ ਇੱਕ ਪਰਿਵਾਰ ਦੇ ਹਿੱਸੇ ਆਇਆ, ਉਹਨਾਂ ਨੇ ਵਟਿਆ, ਸਰਕਾਰ ਦਾ ਆਨੰਦ ਮਾਣਿਆ। ਸੋ ਜੇ ਮੈਂ ਜੇ ਮੈਂ ਮਹਿਸੂਸ ਕਰਦਾ ਕਿ ਸਿਆਣਪ ਇਸੇ 'ਚ ਹੈ ਕਿ ਉਹ ਪਾਸੇ ਹੋਣ ਅਤੇ ਨਵੀਂ ਲੀਡਰਸ਼ਿਪ ਜਿਹੜੀ ਆ ਉਹ ਅੱਗੇ ਆਵੇ। ਔਰ ਜਿਵੇਂ ਉਹ ਆਪ ਕਹਿੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਕਿਸੇ ਇੱਕ ਕਿਸੇ ਦੇ ਪਿਓ ਦੀ ਪਾਰਟੀ ਨਹੀਂ, ਸੋ ਇਹ ਉਹ ਉਦਾਹਰਨ ਪੇਸ਼ ਕਰਨ, ਪਰ ਉਹ ਇਹ ਸਮਝਦੇ ਆ ਵੀ ਸਾਡੇ ਪਿਓ ਦੀ ਪਾਰਟੀ ਆ, ਇਹ ਸਾਡੇ ਪਰਿਵਾਰ ਦੀ ਪਾਰਟੀ ਹੈ।
ਇੱਕ ਵੱਡਾ ਇਕੱਠ ਹੈ ਜਿਹੜਾ ਮਾਜਰੀ ਦੇ ਵਿੱਚ ਹੋਇਆ ਸੀ ਪਿਛਲੇ ਦਿਨ ਕੁਝ ਪਹਿਲਾਂ, ਤੇ ਜਿਹੜੇ ਸੁਖਬੀਰ ਬਾਦਲ ਦੇ ਧੜੇ ਸੀਗੇ ਉਹ ਕਹਿ ਰਹੇ ਤੇ ਵੀ ਡੇਢ ਸੌ ਬੰਦਾ ਸੀਗਾ, ਸੱਤਰ ਬੰਦੇ ਸੀਗੇ, ਦੋ ਸੌ ਬੰਦਾ ਸੀਗੇ, ਉਹਨਾਂ ਨੂੰ ਕੀ ਜਵਾਬ ਦੇਣਾ ਚਾਹੁੰਦੇ ਹੋ?
ਦੇਖੋ, ਇਸ ਤਰ੍ਹਾਂ ਹੈ ਗੱਲ, ਇਕੱਠ ਬੜੇ ਤਰੀਕੇ ਦੇ ਬੜੇ ਤਰੀਕੇ ਹੁੰਦੇ ਨੇ ਇਕੱਠ ਕਰਨ ਦੇ। ਸਰ ਸਰਦਾਰ ਸੁਖਬੀਰ ਸਿੰਘ ਬਾਦਲ ਇਕੱਠ ਕਰਦਾ ਹੈ, ਉਹ ਅਸੀਂ ਅਕਾਲੀ ਦਲ ਦੇ ਵਿੱਚ ਹੀ ਰਹੇ ਹਾਂ, ਸਾਨੂੰ ਪਤਾ ਉਹ ਇਕੱਠ ਕਿਵੇਂ ਕਰਦਾ ਸੀ। ਪਰ ਇਹ ਜਿਹੜਾ ਮਾਜਰੀ ਬਲਾਕ ਦੇ ਵਿੱਚ ਇਕੱਠ ਹੋਇਆ, ਮੇਰਾ ਤਕਰੀਬਨ ਇਸ ਹਲਕੇ ਦੇ ਵਿੱਚ ਪਿਛਲੇ ਪੱਚੀ ਤੀਹ ਸਾਲਾਂ ਤੋਂ ਮੈਂ ਲਗਾਤਾਰ ਵਿਚਰ ਰਿਹਾ। ਮੈਂ ਆਪਣੇ ਪੋਲੀਟੀਕਲ ਕੈਰੀਅਰ ਦੇ ਵਿੱਚ ਇਹ ਜਿਹੜਾ ਇਕੱਠ ਹੋਇਆ, ਇਹ ਇੱਕ ਨਿਰੋਲ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ, ਪੰਥ ਦਰਦੀਆਂ ਦਾ ਇਕੱਠ ਸੀ, ਔਰ ਇਹ ਸਾਰੇ ਇਲਾਕੇ ਦੇ ਵਿੱਚ, ਸਾਰੇ ਡਿਸਟ੍ਰਿਕਟ ਦੇ ਵਿੱਚ ਇਹ ਚਰਚਾ ਦਾ ਵਿਸ਼ਾ ਹੈ। ਔਰ ਮੈਂ ਸਮਝਦਾ ਕਿ ਲੋਕ ਜਾਗਰੂਕ ਹੋਏ ਨੇ। ਉਹਨਾਂ ਉਹ ਚਾਹੇ ਇਸ ਇਕੱਠ ਨੂੰ ਦੋ ਸੌ ਦੱਸੀ ਜਾਣ, ਚਾਹੇ ਪੰਜ ਸੌ ਦੱਸੀ ਜਾਣ, ਮੈਂ ਗਿਣਤੀਆਂ ਮਿਣਤੀਆਂ ਦੇ ਵਿੱਚ ਨਹੀਂ ਪੈਂਦਾ, ਪਰ ਇਹ ਇਕੱਠ ਸ਼੍ਰੋਮਣੀ ਅਕਾਲੀ ਦਲ ਦੇ ਉਹਨਾਂ ਜੁਝਾਰੂ ਵਰਕਰਾਂ ਦਾ ਇਕੱਠ ਸੀ, ਉਹਨਾਂ ਨੌਜਵਾਨ ਵੀਰਾਂ ਨੇ ਜਿਨ੍ਹਾਂ ਨੇ ਇਹ ਆਪ ਮੁਹਾਰੇ ਆਪ ਅੱਗੇ ਲੱਗ ਕੇ ਇਕੱਠ ਕੀਤਾ। ਇਹ ਬੜਾ ਸ਼ਲਾਘਾਯੋਗ ਕੰਮ ਸੀ ਔਰ ਲੋਕ ਘੱਟੋ ਘੱਟ ਖਰੜ ਹਲਕੇ ਦੇ ਜਾਗ ਚੁੱਕੇ ਨੇ ਅਕਾਲੀ ਵਰਕਰ, ਅਤੇ ਆਉਣ ਜਿਹੜਾ ਰਿਜ਼ਲਟ ਨੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਸਾਹਮਣੇ ਆਉਣਗੇ।
ਡੂਮਛੇੜੀ ਸਾਹਿਬ, ਇੱਕ ਤੁਸੀਂ ਧਾਕੜ ਸਪੀਚ ਦਿੱਤੀ ਸੀਗੀ ਮਾਜਰੀ ਦੇ ਵਿੱਚ ਹੀ, ਤੇ ਉਹਦੇ ਵਿੱਚ ਕਾਫੀ ਵਿਵਾਦ ਵੀ ਹੋਇਆ ਸੀਗਾ ਜਦੋਂ ਤੁਸੀਂ ਕਿਹਾ ਵੀ ਵਰਮਾ ਸ਼ਰਮਾ ਨੂੰ ਜਿਹੜਾ ਉਹ ਪਾਰਟੀਆਂ ਦੇ ਵਿੱਚ ਨਹੀਂ ਲੈਣਾ ਚਾਹੀਦਾ। ਉਹ 'ਤੇ ਕੀ ਸਪਸ਼ਟ ਹੈ, ਕੀ ਸਟੈਂਡ ਹੈ ਉਸ 'ਤੇ ਅੱਜ ਵੀ?
ਦੇਖੋ, ਇਹ ਜਿਹੜਾ ਵਿਵਾਦ ਆ ਨਾ, ਇਹ ਕੁਛ ਲੋਕਾਂ ਨੇ ਬੇਲੋੜਾ ਵਿਵਾਦ ਜਿਹਨੂੰ ਆਪਾਂ ਕਹਿ ਦਈਏ ਉਹ ਸੀ। ਸੋ ਮੈਂ ਅੱਜ ਵੀ ਇਹ ਮਹਿਸੂਸ ਕਰਦਾ ਕਿ ਜਿਹੜਾ ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਰਿਹਾ, ਜੋ ਸ਼੍ਰੋਮਣੀ ਅਕਾਲੀ ਦਲ ਦਾ ਸਿਧਾਂਤ ਰਿਹਾ, ਜੋ ਸ਼੍ਰੋਮਣੀ ਅਕਾਲੀ ਦਲ ਦਾ ਸੰਵਿਧਾਨ ਰਿਹਾ, ਉਹਦੇ ਵਿੱਚ ਇਹ ਸਪਸ਼ਟ ਤੌਰ 'ਤੇ ਲਿਖਿਆ ਗਿਆ ਸੀ ਔਰ ਬਾਅਦ ਦੇ ਵਿੱਚ ਬਾਦਲ ਸਾਹਿਬ ਨੇ ਇਹਦੇ ਇਹਦੇ ਸੰਵਿਧਾਨ ਦੇ ਵਿੱਚ ਚੇਂਜ ਕਰਕੇ ਉੱਨੀ ਸੌ ਪਚਾਨਵੇਂ ਦੇ ਵਿੱਚ ਮੋਗੇ ਜਿਹੜੀ ਕਾਨਫਰੰਸ ਹੋਈ ਸੀ, ਉਹਨੂੰ ਇਹ ਇਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜਾ ਪੰਜਾਬੀਆਂ ਦਾ ਉਹ ਸ਼ਬਦਾਂ ਦਾ ਜਿਹੜਾ ਇਹ ਇਸਤੇਮਾਲ ਕੀਤਾ, ਉਦੋਂ ਬਾਅਦ ਇਹ ਚੇਂਜ ਹੋਇਆ। ਪਰ ਇਹਦੇ ਵਿੱਚ ਇਹ ਨਹੀਂ ਹੈਗਾ ਕਿ ਕੋਈ ਮੈਂਬਰ ਨਹੀਂ ਬਣ ਸਕਦਾ। ਉਹ ਇੰਟਰਪ੍ਰੀਟੇਸ਼ਨ ਜਿਹੜੀ ਆ, ਉਹ ਕਈ ਵਾਰੀ ਲੋਕ ਗਲਤ ਕਰ ਦਿੰਦੇ ਨੇ, ਠੀਕ ਹੈ ਕਿ ਨਹੀਂ? ਸੋ ਮੈਨੂੰ ਮੈਂ ਮਹਿਸੂਸ ਕਰਦਾ ਕਿ ਇਹ ਬਿਲਕੁਲ ਕੁਛ ਲੋਕਾਂ ਨੇ ਐਵੇਂ ਬੇਲੋੜਾ ਵਿਵਾਦ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਲੋਕ ਸਾਰਾ ਕੁਛ ਸਮਝਦੇ ਨੇ।
ਜੇਕਰ ਤੁਹਾਡੀ ਪੂਰੀ ਟੀਮ ਗਠਨ ਹੋ ਜਾਂਦੀ ਹੈ, ਤੁਸੀਂ ਸੱਤਾ ਵੀ ਇਲੈਕਸ਼ਨ ਵੀ ਲੜਦੇ, ਸੱਤਾ 'ਚ ਵੀ ਆ ਜਾਂਦੇ ਹੈ, ਤੇ ਕੀ ਹਿੰਦੂ, ਮੁਸਲਮਾਨ ਅਤੇ ਈਸਾਈਆਂ ਲਈ ਵੀ ਕੁਝ ਕਰੋਗੇ?
ਦੇਖੋ, ਪੰਜਾਬ ਸਾਰਿਆਂ ਦਾ ਹੈ। ਸਾਡੇ ਹਿੰਦੂ ਵੀਰ ਵੀ ਨੇ, ਮੁਸਲਮਾਨ ਵੀਰ ਵੀ ਨੇ, ਈਸਾਈ ਵੀਰ ਵੀ ਨੇ, ਅਤੇ ਸਾਡੇ ਤਾਂ ਗੁਰੂ ਸਾਹਿਬਾਨਾਂ ਨੇ ਸ਼੍ਰੀ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਨੇ ਕੰਪਲੈਕਸ ਦੇ, ਅਤੇ ਸਾਰਿਆਂ ਲਈ ਖੁੱਲ੍ਹੇ ਨੇ, ਅਤੇ ਸਾਰਿਆਂ ਲਈ ਹੁੰਦਾ, ਇਹ ਇਕੱਲਾ ਕੋਈ ਇਹ ਨਹੀਂ ਹੈਗਾ ਆ। ਲੇਕਿਨ ਇਹ ਜਿਹੜਾ ਸਿੱਖਾਂ ਦੇ ਲਈ ਕੋਈ ਕੰਮ ਕਰਨਾ ਹੈ, ਇਹ ਸ਼੍ਰੋਮਣੀ ਕਮੇਟੀ ਦਾ ਵਿਸ਼ਾ ਹੈਗਾ। ਉਹ ਖਾਸ ਤੌਰ 'ਤੇ ਜਿਹੜੀ ਸਾਡੀ ਸਿੱਖਾਂ ਦੀ ਜਥੇਬੰਦੀ ਹੈ, ਸਿੱਖਾਂ ਚੁਣ ਕੇ ਆਪਣੇ ਨੁਮਾਇੰਦੇ ਭੇਜਦੇ ਨੇ, ਸਾਡੀ ਪਾਰਲੀਮੈਂਟ ਆ ਉਹ, ਅਤੇ ਉਹ ਸਿੱਖਾਂ ਦੇ ਲਈ ਜੋ ਜੋ ਕੁਛ ਕਰਨਾ ਹੋਇਆ ਉਹ ਸ਼੍ਰੋਮਣੀ ਕਮੇਟੀ ਦੇਖੇਗੀ। ਸਰਕਾਰ ਦਾ ਕੰਮ ਹੁੰਦਾ ਸਾਰੇ ਵਰਗਾਂ ਨੂੰ, ਸਾਰੇ ਧਰਮਾਂ ਨੂੰ ਭਲਾਈ ਅਤੇ ਉਹਨਾਂ ਦੇ ਭਲੇ ਲਈ ਕੰਮ ਕਰਨਾ।
ਸੁਖਬੀਰ ਸਿੰਘ ਬਾਦਲ ਦਾ ਹੁਣ ਤੁਸੀਂ ਭਵਿੱਖ ਕਿੱਥੇ ਦੇਖਦੇ ਹੋ?
ਸੁਖਬੀਰ ਸਿੰਘ ਬਾਦਲ ਦਾ ਭਵਿੱਖ ਜਿਹੜਾ ਹੈਗਾ, ਇਹ ਤਾਂ ਸਮਾਂ ਹੀ ਤੈਅ ਕਰੂਗਾ, ਪਰ ਲੇਕਿਨ ਮੈਂ ਇਹ ਮਹਿਸੂਸ ਕਰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ, ਉਹ ਆਪ ਬੜੇ ਸਿਆਣੇ ਨੇ, ਤਿੰਨ ਟਰਮਾਂ ਦੇ ਵਿੱਚ ਉਹ ਡਿਪਟੀ ਚੀਫ ਮਿਨਿਸਟਰ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਐਡਾ ਲੰਬਾ ਸਮਾਂ ਪ੍ਰਧਾਨ ਰਹੇ ਨੇ। ਸੋ ਇਹ ਉਹ ਆਪ ਹੀ ਦੇਖਣਗੇ, ਤੈਅ ਕਰਨਗੇ ਵੀ ਉਹ ਉਹਨਾਂ ਦਾ ਭਵਿੱਖ ਕੀ ਹੈ। ਸੋ ਅਸੀਂ ਮੈਂ ਇਸ ਉਹਨਾਂ ਦੇ ਭਵਿੱਖ ਬਾਰੇ ਕੋਈ ਟਿੱਪਣੀ ਕਰਾਂ, ਮੈਂ ਸਮਝਦਾ ਠੀਕ ਨਹੀਂ।
ਆਮ ਆਦਮੀ ਪਾਰਟੀ ਦੇ ਜਿਹੜੇ ਹੈ ਤਿੰਨ ਸਾਲ ਤੋਂ ਵੱਧ ਸਮਾਂ ਹੋ ਚੁੱਕਿਆ, ਉਹਨਾਂ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖੋ, ਕੇਵਲ ਸਰਕਾਰ ਦੀ ਵਿਰੋਧਤਾ ਕਰਨਾ ਦੂਸਰੇ ਪਾਰਟੀ ਦੇ ਲੀਡਰਾਂ ਦਾ ਕੰਮ ਨਹੀਂ ਹੁੰਦਾ।
ਬਹੁਤ ਸਾਰੀਆਂ ਸਰਕਾਰਾਂ ਚੰਗੇ ਕੰਮ ਵੀ ਕਰਦੀਆਂ ਨੇ, ਕੁਛ ਕੰਮ ਨਹੀਂ ਵੀ ਹੁੰਦੇ। ਸਾਡੀਆਂ ਵੀ, ਸਾਡੀ ਪਾਰਟੀ ਦੀਆਂ ਵੀ ਸਰਕਾਰਾਂ ਰਹੀਆਂ, ਜੇ ਕੰਮ ਸਾਡੀ ਪਾਰਟੀ ਦੇ ਸਰਕਾਰਾਂ ਨੇ ਚੰਗੇ ਕੀਤੇ ਹੁੰਦੇ ਤਾਂ ਉਹ ਕਾਹਨੂੰ ਜਾਂਦੇ। ਸੋ ਮੈਂ ਮਹਿਸੂਸ ਕਰਦਾ ਕਿ ਕੁਛ ਕੰਮ ਭਗਵੰਤ ਮਾਨ ਸਰਕਾਰ ਜਿਹੜੀ ਹੈ ਉਹ ਚੰਗੇ ਵੀ ਕਰ ਰਹੀ ਹੈ, ਔਰ ਫਾਈਨੈਂਸ਼ੀਅਲ ਜਿਹੜੀ ਸਟੇਟ ਹੈ ਪੰਜਾਬ ਦੀ, ਸਿਚੁਏਸ਼ਨ ਹੈ, ਫਾਈਨੈਂਸ਼ੀਅਲ ਸਿਚੁਏਸ਼ਨ ਜਿਹੜੀ ਹੈ ਉਹ ਬਹੁਤ ਲੰਬੇ ਸਮੇਂ ਤੋਂ ਤਰਸਯੋਗ ਹੈ। ਸੋ ਔਨ the whole ਮੈਂ ਮਹਿਸੂਸ ਕਰਦਾ ਕਿ ਵੀ ਟਾਈਮ ਤਾਂ ਦੇਖੋ ਲੱਗਦਾ ਹੈ। ਹੁਣ ਇੱਕ ਦਿਨ ਦੇ ਵਿੱਚ ਤਾਂ ਕੋਈ ਕੁਛ ਬੰਦਾ ਕੋਈ ਪ੍ਰਾਪਤੀ ਨਹੀਂ ਕਰ ਸਕਦਾ। ਸੋ ਕੇਵਲ ਐਵੇਂ ਆਪਾਂ ਸਰਕਾਰ ਦੀ ਵਿਰੋਧਤਾ ਕਰਨ ਦੇ ਲਈ ਕੋਈ ਗੱਲਾਂ ਕਰੀ ਜਾਈਏ, ਉਹ ਵੀ ਮੈਂ ਮਹਿਸੂਸ ਮੇਰਾ ਸੁਭਾਅ ਨਹੀਂ, ਪਰ ਔਨ the whole ਕੁਛ ਕੰਮ ਜਿਹੜੇ ਆ ਉਹ ਸਰਕਾਰ ਠੀਕ ਕਰ ਰਹੀ ਹੈ।
ਨਸ਼ਾ ਤਸਕਰਾਂ ਦੇ ਜਿਹੜੇ ਘਰ ਤੋੜੇ ਜਾ ਰਹੇ ਨੇ, ਉਹਨਾਂ ਨੂੰ ਲੈ ਕੇ ਕਈ ਲੋਕ ਵਿਰੋਧ ਵੀ ਕਰ ਰਹੇ ਨੇ ਵੀ ਜਦੋਂ ਮਾਨਯੋਗ ਅਦਾਲਤ ਵੱਲੋਂ ਹੀ ਇਹਨਾਂ ਨੂੰ ਸਜ਼ਾ ਦੇ ਦਿੱਤੀ ਗਈ ਹੈ ਤੇ ਘਰ ਨਹੀਂ ਤੋੜਨੇ ਚਾਹੀਦੇ ਸੀਗੇ, ਕਿਉਂਕਿ ਜੇ ਨਸ਼ਾ ਵੇਚਣ ਵਾਲਾ ਇੱਕ ਬੰਦਾ ਹੁੰਦਾ, ਪਰ ਜਦੋਂ ਘਰ ਟੁੱਟਦਾ ਹੈ ਤੇ ਪੂਰਾ ਪਰਿਵਾਰ ਸੜਕ ਤੇ ਆ ਜਾਂਦਾ। ਉਸ ਬਾਰੇ ਸਰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਅਦਾਲਤੀ ਪ੍ਰਕਿਰਿਆ ਹੁੰਦੀ ਹੈ। ਜੇ ਗਵਰਨਮੈਂਟ ਕੋਈ ਐਸਾ ਕੰਮ ਕਰਦੀ ਹੈ, ਨਸ਼ਾ ਤਸਕਰਾਂ ਦਾ ਘਰ ਜਿਹੜਾ ਉਹ ਤੋੜਦੀ ਹੈ, ਜਾਂ ਮੈਂ ਇਹ ਮਹਿਸੂਸ ਕਰਦਾ, ਮੈਂ ਸਮਝਦਾ ਕਿ ਉਹਨਾਂ ਕੋਲ ਵੀ ਕੋਈ ਨਾ ਕੋਈ ਔਥੈਂਟਿਸਿਟੀ ਹੋਏਗੀ। ਇਸ ਤਰ੍ਹਾਂ ਤਾਂ ਕੋਈ ਕਿਸੇ ਦਾ ਘਰ ਤੋੜ ਨਹੀਂ ਸਕਦਾ। ਇਹ ਤਾਂ ਫਿਰ ਅਦਾਲਤਾਂ ਇੱਥੇ ਬੈਠੀਆਂ ਨੇ, ਉਹ ਦੁਬਾਰਾ ਬਣਾਉਣੇ ਵੀ ਪੈਣਗੇ ਸਰਕਾਰਾਂ ਨੂੰ ਜੇ ਕੋਈ ਨਜਾਇਜ਼ ਕਰੂਗਾ। ਮੈਂ ਤਾਂ ਇਸ ਗੱਲ ਦਾ ਧਾਰਨੀ।
ਡੂਮਛੇੜੀ ਸਾਹਿਬ, ਤੁਹਾਡੇ ਤੇ ਇੱਕ ਇਲਜ਼ਾਮ ਵੀ ਲੱਗਿਆ ਸੀ, ਕਹਿੰਦੇ ਜਦੋਂ ਪਿਛਲੀਆਂ ਚੋਣਾਂ ਸੀਗੀਆਂ, ਜਦੋਂ ਕੰਵਰ ਸੰਧੂ ਸਾਹਿਬ ਲੜੇ ਸੀਗੇ ਤੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਰਕਰ ਸੀਗੇ, ਪਰ ਤੁਸੀਂ ਮਦਦ ਜਿਹੜੀ ਹੈ ਕੰਵਰ ਸੰਧੂ ਸਾਹਿਬ ਦੀ ਕਰੀ ਸੀਗੀ। ਕਿਆ ਉਹਨਾਂ ਦੇ ਨਾਲ ਨੇੜਤਾ ਸੀਗੀ ਜਾਂ ਫਿਰ ਤੁਸੀਂ ਮਦਦ ਨਹੀਂ ਕੀਤੀ ਸੀਗੀ? ਕਿਉਂਕਿ ਲੋਕ ਕਹਿ ਰਹੇ ਨੇ ਕਿ ਅਸੀਂ ਵੋਟਾਂ ਤਾਂ ਕੰਵਰ ਸੰਧੂ ਸਾਹਿਬ ਨੂੰ ਪਾਈਆਂ ਤੀਆਂ ਵੀ ਡੂਮਛੇੜੀ ਸਾਹਿਬ ਸਾਥ ਦੇ ਰਹੇ ਆ।
ਦੇਖੋ, ਮੈਂ ਉੱਦਣ ਮਾਜਰੀ ਕਾਨਫਰੰਸ ਦੇ ਵਿੱਚ ਵੀ ਬੜਾ ਕਲੀਅਰ ਕੱਟ ਕਿਹਾ ਸੀ ਬਈ ਪਾਰਟੀਆਂ ਦੇ ਵਿੱਚ ਜੇ ਕੋਈ ਮਾੜਾ ਕੈਂਡੀਡੇਟ ਆ ਜਾਵੇ ਹਲਕੇ ਦੇ ਲਈ ਔਰ ਉਹ ਉਹਦੇ ਲੀਡਰ ਦੀ ਚਾਪਲੂਸੀ ਕਰਕੇ ਆ ਜਾਵੇ ਜਾਂ ਇਸ ਤਰ੍ਹਾਂ ਦਾ ਕੋਈ ਮਾਹੌਲ ਹਾਲਾਤ ਬਣ ਜਾਣ, ਅਤੇ ਅਸੀਂ ਇਸ ਹਲ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੇ ਹਲਕੇ ਦੇ ਵਿੱਚ ਕੋਈ ਚੰਗਾ ਨੁਮਾਇੰਦਾ ਲੈ ਕੇ ਆਈਏ। ਸੋ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਮੈਂ ਉਦੋਂ ਵੀ ਓਪਨਲੀ ਮਦਦ ਕੀਤੀ ਸੀ। ਮੈਂ ਕਦੇ ਵੀ ਨਹੀਂ ਆਪਣੀ ਜ਼ਿੰਦਗੀ 'ਚ ਕਦੇ ਐਸਾ ਸਟੈਂਡ ਨਹੀਂ ਲਿੱਤਾ ਜੀ ਤੋਂ ਮੈਂ ਮੁੱਕਰਾਂ। ਔਰ ਮੈਂ ਕੰਵਰ ਸੰਧੂ ਨੂੰ, ਮੇਰਾ ਉਹਨਾਂ ਦੇ ਨਾਲ ਨਿੱਜੀ ਕੋਈ ਵਾਸਤਾ ਨਹੀਂ ਸੀ। ਮੈਂ ਕੇਵਲ ਉਹਨਾਂ ਦੇ ਟੀ ਵੀ ਪ੍ਰੋਗਰਾਮ ਸੁਣਦਾ ਹੁੰਦਾ ਸੀ। ਇੰਟੈਲੈਕਚੁਅਲ ਬੰਦਾ, ਬਹੁਤ ਵਧੀਆ ਬੰਦਾ ਸੀ ਅਤੇ ਉਹ ਇਸ ਕਰਕੇ ਅਸੀਂ ਆਪਣੇ ਹਲਕੇ ਦੀ ਬਿਹਤਰੀ ਲਈ, ਅਸੀਂ ਆਪਣੇ ਲੋਕਾਂ ਦੀ ਬਿਹਤਰੀ ਲਈ ਜੋ ਸਹੀ ਫੈਸਲਾ ਉਸ ਸਮੇਂ ਸਾਨੂੰ ਲੱਗਦਾ ਸੀ, ਉਹ ਮੈਂ ਆਪਣਾ ਲਿੱਤਾ ਸੀ।
ਡੂਮਛੇੜੀ ਸਾਹਿਬ, ਆਖਰੀ ਸਵਾਲ ਹੈ, ਜੇਕਰ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਹਲਕਾ ਖਰੜ ਦੇ ਵਿੱਚ ਟਿਕਟ ਦਿੱਤੀ ਜਾਂਦੀ ਹੈ ਚੋਣ ਲੜਨ ਦੇ ਲਈ, ਤੇ ਫਿਰ ਕਿਸ ਤਰ੍ਹਾਂ ਦੀਆਂ ਤਿਆਰੀਆਂ?
ਨਹੀਂ, ਦੇਖੋ, ਅਜੇ ਟਿਕਟ ਟੁਕਟ ਦੀ ਤਾਂ ਬਹੁਤ ਦੂਰ ਦੀ ਗੱਲ ਹੈ। ਹਾਲੇ ਤਾਂ ਸਾਡਾ ਜਿਹੜਾ ਫੋਕਸ ਹੈ, ਸ਼੍ਰੋਮਣੀ ਅਕਾਲੀ ਦਲ ਦੇ ਲਈ ਸਾਡੇ ਪਰਿਵਾਰ ਦੀ ਬਹੁਤ ਵੱਡੀ ਕੁਰਬਾਨੀ ਹੈ। ਲੋਕ ਜੇਲ੍ਹਾਂ ਕੱਟ ਕੇ ਬਾਹਰ ਆ ਜਾਂਦੇ ਨੇ, ਲੋਕ ਤਸ਼ੱਦਦ ਵੀ ਸਹਿਆ ਸਿੱਖਾਂ ਨੇ, ਪਾਰਟੀਆਂ ਦੇ ਵਿੱਚ ਕੰਮ ਕਰਦੇ ਬਹੁਤ ਮਾੜਾ ਸਮਾਂ ਦੇਖਿਆ। ਲੇਕਿਨ ਮੈਂ ਫਖਰ ਮਹਿਸੂਸ ਕਰਦਾ ਕਿ ਸਾਡੇ ਪਿਤਾ ਜੀ ਅਮਰ ਸ਼ਹੀਦ ਸਰਦਾਰ ਸ਼ੇਰ ਸਿੰਘ ਡੂਮਛੇੜੀ ਇੱਕ ਵਾਹਦ ਇਨਸਾਨ ਨੇ ਉਸ ਸੰਘਰਸ਼ ਦੇ ਵਿੱਚ, ਜਿਨ੍ਹਾਂ ਨੇ ਬਹੁਤ ਮਾੜੇ ਹਾਲਾਤ ਹੁੰਦੇ ਹੋਏ ਵੀ, ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਬਾਦਲ ਦਾ, ਜਿਹੜਾ ਇਹਨੂੰ ਆਪਾਂ ਅੱਜ ਬਾਦਲ ਕਹਿੰਦੇ ਹਾਂ, ਇਹਦਾ ਨਾਂ ਲੈਣ ਲਈ ਕੋਈ ਤਿਆਰ ਨਹੀਂ ਸੀ। ਔਰ ਬਾਦਲ ਸਾਹਿਬ ਦੀਆਂ ਸਟੇਜਾਂ ਆਪਣੇ ਏਰੀਏ ਦੇ ਵਿੱਚ ਖੁਦ ਉਹ ਨਹੀਂ ਸੀ ਲਾ ਸਕਦੇ। ਮੈਂ ਦਾਅਵੇ ਨਾਲ ਕਹਿੰਦਾ, ਇਹ ਕੋਈ ਚੈਲੰਜ ਕਰੇ ਫਿਰ ਮੈਂ ਜਵਾਬ ਦੇਵਾਂਗਾ। ਅਤੇ ਉਦੋਂ ਮੇਰੇ ਪਿਤਾ ਜੀ ਨੇ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਬੁਲੰਦ ਕੀਤਾ, ਨੌਜਵਾਨਾਂ ਦੇ ਲਈ ਡਟੇ ਔਰ ਐਨ ਕੋਈ ਦਿਨ ਰਾਤ ਨਹੀਂ ਦੇਖਿਆ, ਘਰ ਬਾਰ ਤਬਾਹ ਕਰਕੇ। ਜਿਸ ਪਾਰਟੀ ਦੇ ਲਈ ਸਾਡੇ ਪਰਿਵਾਰ ਦੀ ਐਡੀ ਵੱਡੀ ਕੁਰਬਾਨੀ ਹੋਵੇ, ਅਸੀਂ ਉਹਦੀ ਮੁੜ ਸੁਰਜੀਤੀ ਪਹਿਲਾਂ ਚਾਹੁੰਦੇ ਹਾਂ। ਸ ਟਿਕਟਾਂ ਮਿਲਣ ਨਾ ਮਿਲਣ, ਸਰਕਾਰ ਬਣੇ ਨਾ ਬਣੇ, ਇਹ ਬਾਅਦ ਦੀਆਂ ਗੱਲਾਂ। ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਮਜ਼ਬੂਤ ਦੇਖਣਾ ਚਾਹੁੰਦੇ ਹਾਂ ਔਰ ਮੈਂ ਸਮਝਦਾ ਕਿ ਮੈਂ ਜਿੰਨਾ ਵੀ ਰੋਲ ਨਿਭਾ ਸਕਦਾ, ਮੈਂ ਬਿਨਾਂ ਕਿਸੇ ਲੋਭ ਲਾਲਚ ਦੇ। ਅੱਜ ਤੱਕ ਸਾਡੇ ਪਿਤਾ ਦੀ ਸ਼ਹਾਦਤ ਤੋਂ ਬਾਅਦ ਤਿੰਨ ਸਰਕਾਰਾਂ ਆਈਆਂ, ਕੋਈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਨਾ ਮੈਂ ਕਦੇ ਅਹੁਦਾ ਮੰਗਿਆ ਸੀ ਅਤੇ ਨਾ ਮੈਨੂੰ ਕਦੇ ਮਿਲਿਆ ਅਤੇ ਨਾ ਮੈਨੂੰ ਇਸ ਗੱਲ ਦੀ ਕੋਈ ਪਰਵਾਹ ਹੈ। ਸੋ ਮੈਂ ਮਹਿਸੂਸ ਕਰਦਾ ਸਾਡੀ ਇਹ ਪਿਤਾ ਪੁਰਖੀ ਪਾਰਟੀ ਹੈ, ਅਸੀਂ ਇਹਦੇ ਲਈ ਹਰ ਕੁਰਬਾਨੀ ਕਰਨ ਲਈ ਤਿਆਰ ਹਾਂ।
ਧੰਨਵਾਦ ਜੀ। ਤਾਂ ਇਹ ਸਨ ਡੂਮਛੇੜੀ ਸਾਹਿਬ ਤੇ ਇਹਨਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਕਾਫੀ ਗੱਲਾਂ ਆਖੀਆਂ ਗਈਆਂ ਤੇ ਨਾਲ ਹੀ ਇਹਨਾਂ ਨੇ ਆਪਣੇ ਪਿਤਾ ਜੀ ਨੂੰ ਵੀ ਯਾਦ ਕੀਤਾ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪਿਤਾ ਜੀ ਨੇ ਜੋ ਪਾਰਟੀ ਸਿਰਜੀ ਸੀ, ਉਸ ਦੇ ਨਾਲ ਪਾਰਟੀ ਦੇ ਨਾਲ ਇਹ ਡਟ ਕੇ ਖੜ੍ਹੇ ਨੇ ਅਤੇ ਪਾਰਟੀ ਨੂੰ ਬੁਲੰਦੀਆਂ ਤੇ ਪਹੁੰਚਾਉਣਾ ਚਾਹੁੰਦੇ ਨੇ। ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਜੋ ਸ਼੍ਰੋਮਣੀ ਅਕਾਲੀ ਦਲ ਦਾ ਲਗਾਤਾਰ ਵਿਸਤਾਰ ਹੋ ਰਿਹਾ ਪੰਜਾਬ ਦੇ ਵਿੱਚ, ਉਸ ਬਾਰੇ ਤੁਸੀਂ ਆਖਰ ਕੀ ਕਹਿਣਾ ਚਾਹੁੰਦੇ ਹੋ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ARUN KURALI.